ਮੈਂ ਗਗਨਪ੍ਰੀਤ ਸਿੰਘ ਢਿੱਲੋਂ, ਢਿੱਲੋਂ ਆਰਕੀਟੈਕਟ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਆਪਣੀ ਵਿਦ MATERIAL ਸਾਈਟ ਦੇ ਉੱਤੇ, ਜੋ ਕਿ ਪਿੰਡ ਧੋਗੜੀ, ਡਿਸਟ੍ਰਿਕਟ ਜਲੰਧਰ ਦੇ ਵਿੱਚ ਹੈ। ਇਹ ਜਿਹੜਾ ਪ੍ਰੋਜੈਕਟ ਹੈ, ਕਲਾਸੀਕਲ ਹਾਊਸ ਡਿਜ਼ਾਈਨ ਹੈ। ਇਹਦਾ ਟੋਟਲ ਕਵਰਡ ਏਰੀਆ ਬੱਤੀ ਸੌ ਸਕੁਅਰ ਫੀਟ ਹੈ। ਇਹਦੀ ਕੰਸਟਰਕਸ਼ਨ ਹੋ ਚੁੱਕੀ ਹੈ, ਹੁਣ ਇੰਟੀਰੀਅਰ ਦਾ ਕੰਮ ਚੱਲ ਰਿਹਾ, ਟਾਈਲ ਲੱਗ ਰਹੀ ਹੈ। ਉਹਦਾ ਤੁਹਾਨੂੰ ਆਪਾਂ ਪ੍ਰੋਜੈਕਟ ਦਿਖਾਈਏ। ਇਹ ਆਪਣੀ ਮੇਨ ਐਂਟਰੈਂਸ ਆ ਗਈ ਜੀ। ਇਹਦਾ ਜਿਹੜਾ ਪੋਰਚ ਹੈ, ਉਹ ਸਾਈਡ ਦੇ ਉੱਤੇ ਹੈ। ਐਂਟਰ ਹੁੰਦੇ ਸਾਰ ਹੀ ਆਪਣੇ ਕੋਲ ਇਹ ਆਪਣਾ ਡਰਾਇੰਗ ਰੂਮ ਆ ਗਿਆ ਜੀ। ਇਹ ਡਰਾਇੰਗ ਰੂਮ ਦੀ ਐਂਟਰੈਂਸ ਹੈ, ਜੋ ਕਿ ਆਪਾਂ ਐਂਟਰੀ ਦੇ ਵਿੱਚੋਂ ਜਿਹੜਾ ਪੈਸੇਜ ਆ, ਉਹਦੇ ਵਿੱਚੋਂ ਹੀ ਐਂਟਰੀ ਦਿੱਤੀ ਹੋਈ ਹੈ, ਤਾਂ ਕਿ ਕੋਈ ਵੀ ਬੰਦਾ ਆਉਂਦਾ ਤਾਂ ਉਹ ਇੱਥੋਂ ਹੀ ਡਰਾਇੰਗ ਰੂਮ ਦੇ ਵਿੱਚ ਐਂਟਰ ਹੋ ਸਕੇ। ਇੱਕ ਇਹਦਾ ਐਕਸੈਸ ਆਪਾਂ ਲੌਬੀ ਦੇ ਵਿੱਚ ਦਿੱਤਾ ਹੋਇਆ ਡਰਾਇੰਗ ਰੂਮ ਦਾ। ਇਹਦਾ ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈ, ਉਹ ਬਾਰਾਂ ਬਾਏ ਤੇਰਾਂ ਦਾ ਸਾਈਜ਼ ਹੈ। ਅਜੇ ਇੰਟੀਰੀਅਰ ਦਾ ਕੰਮ ਚੱਲ ਰਿਹਾ ਹੈਗਾ। ਸੀਲਿੰਗ ਇਹਦੀ ਹੋ ਚੁੱਕੀ ਹੈਗੀ। ਟਾਈਲ ਇਹਦੀ ਆਪਾਂ ਲਿਆਤੀ ਹੋਈ ਹੈ ਸਾਰੀ। ਇਹਦੇ ਟਾਈਲ ਦਾ ਜਿਹੜਾ ਸਾਈਜ਼ ਹੈ, ਇਹ ਆਪਾਂ ਇੱਥੇ ਲਾ ਰਹੇ ਹਾਂ ਬੱਤੀ ਚੌਂਹਠ। ਇਹ ਡਰਾਇੰਗ ਰੂਮ ਦੇ ਨਾਲ ਹੀ ਆਪਣੇ ਕੋਲੇ ਆ ਗਈ ਜੀ ਲੌਬੀ। ਲੌਬੀ ਦਾ ਜਿਹੜਾ ਸਾਈਜ਼ ਹੈ, ਪੂਰਾ ਖੁੱਲ੍ਹਾ ਡੁੱਲਾ ਸਾਈਜ਼ ਹੈ। ਇਹਦਾ ਸਾਈਜ਼ ਹੈਗਾ ਸਤਾਰਾਂ ਬਾਈ ਛੱਬੀ। ਇੱਥੇ ਸੀਲਿੰਗ ਦਾ ਕੰਮ ਇਹਦਾ ਹੋ ਚੁੱਕਿਆ ਹੈ। ਆਪਣੀ ਲਾਈਟਸ ਵਗੈਰਾ ਲੱਗਣ ਵਾਲੀਆਂ ਰਹਿੰਦੀਆਂ ਗੀਆਂ, ਬਾਕੀ ਸਾਰਾ ਕੰਮ ਕੰਪਲੀਟ ਹੋ ਗਿਆ ਸੀਲਿੰਗ ਦਾ। ਇਹਦੇ ਨਾਲ ਹੀ ਆਪਣੇ ਕੋਲੇ ਆ ਗਿਆ ਫਸਟ ਬੈੱਡਰੂਮ। ਜਿਹੜਾ ਫਸਟ ਬੈੱਡਰੂਮ ਦਾ ਸਾਈਜ਼ ਹੈ, ਇਹਦਾ ਸਾਈਜ਼ ਵੀ ਬਾਰਾਂ ਬਾਈ ਤੇਰਾਂ ਦਾ ਸਾਈਜ਼ ਹੈ। ਇਹਦੀ ਸੀਲਿੰਗ ਕੰਪਲੀਟ ਹੋ ਚੁੱਕੀ ਹੈ, ਫਰਸ਼ ਇਹਦਾ ਲੱਗਣਾਗਾ। ਇਹਦੇ 'ਚ ਆਪਾਂ ਸਾਰਾ ਪ੍ਰੋਪਰ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ, ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ ਹੋਇਆ। ਸੱਤ ਬਾਈ ਛੇ ਦੀ ਇਹ ਵਿੰਡੋ ਹੈ। ਇਹਦੇ 'ਚ ਨੈਚੁਰਲ ਲਾਈਟ, ਨੈਚੁਰਲ ਏਅਰ ਇਹ ਪ੍ਰੋਪਰ ਆ ਰਹੀ ਹੈਗੀ। ਇਹਦੇ ਨਾਲ ਹੀ ਆਪਣੇ ਕੋਲ ਲੌਬੀ ਦੇ ਵਿੱਚ ਇੱਕ common bathroom plus dress room ਹੈ। ਇੱਥੇ ਆਪਣਾ ਓਪਨ ਡਰੈਸ ਰੂਮ ਬਣਨਾ ਜੀ। ਇਹ ਆਪਣਾ ਬਾਥਰੂਮ ਹੈ। ਬਾਥਰੂਮ ਦੇ ਵਿੱਚ ਵੀ ਸੀਲਿੰਗ ਦਾ ਕੰਮ ਹੋ ਚੁੱਕਿਆ ਕੰਪਲੀਟ, ਪਾਈਪਾਂ ਵਗੈਰਾ ਪੈ ਚੁੱਕੀਆਂ ਹੈਗੀਆਂ, ਸੀਵਰੇਜ ਦਾ ਕੰਮ ਹੋਈ ਜਾਂਦਾ। ਸੀਟਾਂ ਦੀ ਆਪਣੀ ਫਿਟਿੰਗ ਹੋ ਚੁੱਕੀ ਹੈ, ਸੀਟ ਟੈਂਕ ਲੱਗ ਚੁੱਕੇ ਹੈਗੇ, ਡਿਵਾਈਡਰ ਵਗੈਰਾ ਫਿੱਟ ਹੋ ਚੁੱਕੇ ਹੈਗੇ। ਇਹਦੇ 'ਚ ਵੀ ਆਪਾਂ ਵੈਂਟੀਲੇਸ਼ਨ ਦਾ ਪ੍ਰੋਪਰ ਧਿਆਨ ਰੱਖਿਆ, ਢਾਈ ਬਾਈ ਢਾਈ ਦਾ ਇਹਦਾ ਵੈਂਟੀਲੇਸ਼ਨ ਹੈ। ਇੱਥੇ ਵੀ ਤੁਹਾਨੂੰ ਨੈਚੁਰਲ ਲਾਈਟ ਮਿਲੂਗੀ। ਹੁਣ ਆਪਣਾ ਇਹ ਲੌਬੀ ਦੇ ਵਿੱਚ ਹੀ ਸਾਹਮਣੇ ਆਪਣਾ ਓਪਨ ਕਿਚਨ ਆ ਗਿਆ ਜੀ। ਜਿਹੜਾ ਓਪਨ ਕਿਚਨ ਦਾ ਆਪਣਾ ਡੋਰ ਹੈ, ਇਹ ਅੱਠ ਫੁੱਟ ਵਾਈਡ ਹੈ। ਇਹਦੀ ਜਿਹੜੀ ਹਾਈਟ ਹੈ, ਉਹ ਸਾਢੇ ਅੱਠ ਫੁੱਟ ਹੈ। ਅੱਠ ਬਾਈ ਸਾਢੇ ਅੱਠ ਫੁੱਟ ਦੀ ਇਹਦੀ ਓਪਨਿੰਗ ਹੈ। ਇਹ ਆਪਣੀ ਇੱਥੇ ਕਿਚਨ ਆ ਗਈ ਜੀ। ਕਿਚਨ ਦੇ ਵਿੱਚ ਹੀ ਸਾਹਮਣੇ ਪੋਰਚ ਦੇ ਵਿੱਚ ਇੱਕ ਵਿੰਡੋ ਦਿੱਤੀ ਹੋਈ ਹੈ, ਤਾਂ ਕਿ ਆਪਾਂ ਜੋ ਕਿਚਨ ਦੇ ਵਿੱਚ ਕੰਮ ਕਰਦੇ ਹਾਂ ਤਾਂ ਬਾਹਰੋਂ ਮੰਨ ਲਓ ਆਪਾਂ ਨੂੰ ਸਾਰਾ ਵਿਊ ਕਲੀਅਰ ਹੋਵੇ, ਮੇਨ ਐਂਟਰੈਂਸ ਤੋਂ ਕੋਠੀ ਦੇ ਵਿੱਚ ਕੌਣ ਐਂਟਰ ਹੋ ਰਿਹਾ ਹੈ। ਇਹਦਾ ਜਿਹੜਾ ਮੇਨ ਗੇਟ ਆ, ਉਹ ਕਿਚਨ ਦੇ ਬਿਲਕੁਲ ਸਾਹਮਣੇ ਆਉਣਾਗਾ। ਇਹਦੇ 'ਚ ਵੈਂਟੀਲੇਸ਼ਨ ਪ੍ਰੋਪਰ ਹੈ। ਇੱਥੇ ਆਪਣਾ ਸਿੰਕ ਆਉਣਾਗਾ। ਇਹ ਆਪਣੀ ਇੱਥੇ ਸਾਰੀ ਸਲੈਬ ਬਣਨੀ ਹੈ। ਉਹ ਸਾਰਾ ਆਪਣਾ ਲੱਕੜ ਦਾ ਕਾਊਂਟਰ ਬਣੂਗਾ, ਉਹਦੇ ਉੱਤੇ ਆਪਾਂ ਇਹਦੀ ਸਲੈਬ ਬਣਾ ਕੇ ਲਾਵਾਂਗੇ। ਇੱਥੇ ਆਪਣਾ ਗੈਸ ਆਉਣਾਗਾ, ਹੌਬ ਆਉਣਾ, ਇਹਦੇ ਉੱਤੇ ਆਪਣੀ ਚਿਮਨੀ ਆਉਣੀ ਹੈ। ਇਹਦਾ ਇਹ ਪੂਰਾ ਖੁੱਲ੍ਹਾ ਡੁੱਲਾ ਸਾਈਜ਼ ਹੈ ਕਿਚਨ ਦਾ ਵੀ। ਉਸ ਤੋਂ ਬਾਅਦ ਆਪਣੇ ਕੋਲ ਇਹ ਆ ਗਿਆ ਸੈਕੰਡ ਬੈੱਡਰੂਮ।
ਜਿਹੜਾ ਸੈਕੰਡ ਬੈੱਡਰੂਮ ਦਾ ਸਾਈਜ਼ ਹੈ, ਇਹ ਆਪਣੇ ਕੋਲ ਗਿਆਰਾਂ ਬਾਈ ਤੇਰਾਂ ਦਾ ਸਾਈਜ਼ ਹੈ ਇਹਦਾ ਸੈਕੰਡ ਬੈੱਡਰੂਮ ਦਾ। ਇਹਦੇ 'ਚ ਵੀ ਆਪਾਂ ਵੈਂਟੀਲੇਸ਼ਨ ਦਾ ਪ੍ਰੋਪਰ ਧਿਆਨ ਰੱਖਿਆ ਹੋਇਆ ਹੈ ਵੀ ਨੈਚੁਰਲ ਲਾਈਟ ਤੁਹਾਨੂੰ ਇੱਥੇ ਵੀ ਪ੍ਰੋਪਰ ਮਿਲੂਗੀ, ਤੁਹਾਨੂੰ ਦਿਨੇ ਮਤਲਬ ਲਾਈਟਾਂ ਵਿੱਚ ਚਲਾਉਣ ਦੀ ਲੋੜ ਨਹੀਂ ਹੈਗੀ। ਇਹਦਾ ਵਿਊ ਇੱਧਰ ਖੇਤ ਦੇ ਵਿੱਚ ਬਹੁਤ ਸੋਹਣਾ ਵਿਊ ਆਉਂਦਾ ਗਾ। ਇਹਦੇ ਨਾਲ ਹੀ ਆਪਣੇ ਕੋਲ ਇੱਥੇ ਡਰੈਸ ਰੂਮ ਪਲੱਸ ਬਾਥਰੂਮ। ਇਹ ਆਪਣਾ ਡਰੈਸ ਰੂਮ ਬਣਨਾ ਜੀ। ਇਹਦੀ ਜਿਹੜੀ ਵਿਡਥ ਹੈਗੀ ਉਹ ਅੱਠ ਫੁੱਟ ਹੈਗੀ। ਇੱਥੇ ਵਾਕਿੰਗ ਕਲੋਜ਼ਟ ਬਣਨਾਗਾ। ਇਹਦੇ ਨਾਲ ਹੀ ਆਪਣੇ ਕੋਲ ਬਾਥਰੂਮ ਆ ਗਿਆ। ਇਹ ਆਪਣਾ ਬਾਥਰੂਮ ਹੈ ਜੀ। ਬਾਥਰੂਮ ਦੇ ਵਿੱਚ ਫਿਟਿੰਗ ਸਾਰੀ ਹੋ ਚੁੱਕੀ ਹੈ, ਡਿਵਾਈਡਰ ਲੱਗ ਚੁੱਕੇ ਹੈ, ਫਲੱਸ਼ ਟੈਂਕ ਲੱਗ ਚੁੱਕੇ ਹੈ। ਇਹਦੇ 'ਚ ਵੀ ਆਪਾਂ ਜਿਹੜਾ ਵੈਂਟੀਲੇਸ਼ਨ ਦਾ ਧਿਆਨ ਪੂਰਾ ਪੂਰਾ ਰੱਖਿਆ ਹੋਇਆ ਹੈ, ਇਹਦੇ 'ਚ ਵੀ ਪ੍ਰੋਪਰ ਵੈਂਟੀਲੇਸ਼ਨ ਹੈਗਾ। ਇਹ ਤੋਂ ਬਾਅਦ ਇਹ ਬੈੱਡਰੂਮ ਦੇ ਨਾਲ ਹੀ ਆਪਣੇ ਕੋਲ ਅੱਗੇ ਆ ਗਿਆ ਜੀ ਆਪਣੇ ਕੋਲ ਸਟੋਰ ਰੂਮ। ਇਹ ਆਪਣਾ ਸਟੋਰ ਰੂਮ ਹੈ ਜੀ। ਇਹਦਾ ਜਿਹੜਾ ਸਾਈਜ਼ ਹੈ ਅੱਠ ਬਾਈ ਦਸ ਦਾ ਸਾਈਜ਼ ਹੈ। ਇਹਦੇ 'ਚ ਆਪਾਂ ਇੱਕ ਸਟੋਰੇਜ ਵਾਸਤੇ ਉੱਪਰ ਇੱਕ ਦਬਕਾ ਪਾਇਆ ਹੋਇਆ। ਇਹਦੇ 'ਚ ਵੀ ਵੈਂਟੀਲੇਸ਼ਨ ਆਪਾਂ ਪ੍ਰੋਪਰ ਦਿੱਤਾ ਹੋਇਆ ਤਾਂ ਜੋ ਇਹਦੇ ਵਿੱਚ ਕੋਈ ਹੁਮਸ ਵਗੈਰਾ ਨਾ ਹੋਵੇ। ਇਹ ਆਪਣਾ ਲੌਬੀ ਦੇ ਵਿੱਚ ਆਪਣੀਆਂ ਸਟੇਅਰਸ ਆ ਗਈਆਂ ਜੀ। ਸਟੇਅਰ ਦੇ ਨੀਚੇ ਸਪੇਸ ਹੈ। ਇਹ ਸਪੇਸ ਨੂੰ ਆਪਾਂ ਡੈਕੋਰੇਟ ਕਰਾਂਗੇ ਇੰਟੀਰੀਅਰ ਦੇ ਵਿੱਚ। ਇੱਥੇ ਆਪਾਂ ਇੱਕ ਤਾਂ ਪ੍ਰੈਸ ਟੇਬਲ ਲਾਉਣਾ ਹੈ, ਬਾਕੀ ਇਹਦਾ ਇੰਟੀਰੀਅਰ ਦੀ ਡੈਕੋਰੇਸ਼ਨ ਕਰਨੀ ਹੈ। ਜਿਹੜੀ ਇਹ ਵਾਲ ਹੈ ਇਹਨੂੰ ਹਾਈਲਾਈਟ ਕਰਾਂਗੇ ਆਪਾਂ। ਇਹ ਥੱਲੇ ਤੋਂ ਤਾਂ ਤੱਕ ਸਾਰੀ ਵਾਲ ਹਾਈਲਾਈਟ ਹੋਣੀ ਹੈ। ਇਹ ਆਪਣੀਆਂ ਆ ਗਈਆਂ ਸਟੇਅਰ ਸਟੇਅਰਸ। ਇਹ ਸਟੇਅਰਸ ਦੇ ਉੱਤੇ ਆਪਣਾ ਗ੍ਰੇਨਾਈਟ ਪਲੱਸ ਟਾਇਲ ਦਾ ਕੰਬੀਨੇਸ਼ਨ ਬਣ ਕੇ ਲੱਗੂਗਾ। ਜਿਹੜਾ ਇੱਥੇ ਗ੍ਰੇਨਾਈਟ ਲਾਉਣਾ ਉਹ ਵੀ ਆਪਾਂ ਨਾਨ ਸਲਿਪਰੀ ਗ੍ਰੇਨਾਈਟ ਲਾਉਣਾ। ਅੱਜ ਹੁਣ ਫਸਟ ਫਲੋਰ ਤੇ ਚੱਲਦੇ ਹਾਂ। ਇਹਦੇ ਸਟੈਪ ਲਾਈਟਸ ਪ੍ਰੋਪਰ ਲੱਗੀਆਂ ਹੋਈਆਂ। ਇਹ ਜਿਹੜਾ ਸਟੇਅਰਸ ਦਾ ਕੱਟ ਆਊਟ ਹੈ, ਇਹ ਬਾਰਾਂ ਬਾਈ ਚੌਦਾਂ ਦਾ ਕੱਟ ਆਊਟ ਹੈ। ਬਹੁਤ ਖੁੱਲ੍ਹਾ ਸਾਈਜ਼ ਹੈ ਕੱਟ ਆਊਟ ਤੇ ਜਿਹੜੀ ਇਹਦੀ ਰੇਲਿੰਗ ਹੈ ਪੌੜੀ ਦੀ ਉਹ ਪ੍ਰੋਪਰ ਹੈ, ਸਾਰੇ ਪਾਸੇ ਘੁੰਮ ਕੇ ਲੱਗਣੀ ਹੈ ਤੇ ਨੀਚੇ ਤੋਂ ਬਹੁਤ ਸੋਹਣਾ ਵਿਊ ਮਿਲਣਾ ਹੈਗਾ। ਇਹਦੇ ਸੈਂਟਰ ਦੇ ਵਿੱਚ ਆਪਣੇ ਕੋਲ ਝੂਮਰ ਲੱਗਣਾ ਹੈ। ਝੂਮਰ ਦਾ ਆਪਾਂ ਸੰਗਲ ਵਗੈਰਾ ਸਾਰਾ ਪਾ ਰੱਖਿਆ, ਇੱਥੇ ਝੂਮਰ ਲੱਗਣਾਗਾ। ਜਿਹੜਾ ਵਾਇਰਿੰਗ ਵਗੈਰਾ ਦਾ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੈ। ਜਿੰਨੀਆਂ ਵੀ ਇਹਦੇ 'ਚ ਵਾਇਰਸ ਹੈ ਉਹ ਸਾਰੀਆਂ ਹੈਵਲਸ ਕੰਪਨੀ ਦੀਆਂ ਪਾਈਆਂ ਹੋਈਆਂ ਆਪਾਂ। ਜਿੰਨੇ ਵੀ ਬਾਕਸਸ ਲੱਗੇ ਆ ਉਹ ਸਾਰੇ ਸਟੀਲ ਬਾਕਸਸ ਹੈ, ਟਾਟਾ ਸਟੀਲ ਦੇ ਬਣੇ ਹੋਏ ਆ। ਟਾਟਾ ਦੀ ਇਹ ਸ਼ੀਟ ਹੈ ਤੇ ਸਾਰੇ ਜੁਆਇੰਟਲੈਸ ਹੈ। ਇਹ ਆਪਣਾ ਆ ਗਿਆ ਜੀ ਫਸਟ ਫਲੋਰ। ਫਸਟ ਫਲੋਰ ਦੇ ਉੱਪਰ ਇਹ ਆਪਣਾ ਆ ਗਿਆ ਫਸਟ ਬੈੱਡਰੂਮ। ਇਹਦੇ ਵਿੱਚ ਟਾਇਲ ਦਾ ਕੰਮ ਹੋ ਰਿਹਾ, ਟਾਇਲ ਲੱਗ ਰਹੀ ਹੈ। ਟਾਇਲ ਦਾ ਸਾਈਜ਼ ਤੁਹਾਨੂੰ ਦੱਸਿਆ ਵੀ ਜਿਹੜਾ ਬੱਤੀ ਚੌਂਹਠ ਦਾ ਟਾਇਲ ਦਾ ਸਾਈਜ਼ ਹੈ। ਤੁਸੀਂ ਟਾਇਲ ਦੀ ਕੁਆਲਿਟੀ ਚੈੱਕ ਕਰੋ, ਟੈਕਸਚਰ ਚੈੱਕ ਕਰੋ ਟਾਇਲ ਦਾ, ਬਹੁਤ ਸੋਹਣੀ ਟਾਇਲ ਹੈ ਇਹ। ਇਹਦੇ ਨਾਲ ਹੀ ਆਪਣੇ ਕੋਲ ਵੈਂਟੀਲੇਸ਼ਨ ਪ੍ਰੋਪਰ ਹੈਗਾ ਰੂਮ ਦੇ ਵਿੱਚ। ਸੱਤ ਸੱਤ ਬਾਏ ਛੇ ਦੀ ਵਿੰਡੋ ਹੈ ਇਹ। Proper natural light, natural air ਇਹਦੇ ਚੋਂ ਆਪਾਂ ਨੂੰ ਮਿਲੂਗੀ।
ਚਾਨਣੇ 'ਚ ਪ੍ਰੋਪਰ ਪੈ ਰਿਹਾ ਹੈਗਾ। ਇਹ ਆਪਣੇ ਕੋਲ ਆ ਗਿਆ ਜੀ ਡਰੈਸ ਰੂਮ, ਜੋ ਕਿ ਇਹ ਬੈੱਡਰੂਮ ਦੇ ਨਾਲ ਅਟੈਚ ਹੈ। ਇਹ ਆਪਣਾ ਡਰੈਸ ਰੂਮ ਆ ਗਿਆ ਜੀ। ਇੱਥੇ ਕਲੋਜ਼ਟ ਬਣਨਾ ਹੈ। ਡਰੈਸ ਰੂਮ ਦੇ ਵਿੱਚ ਵਾਇਰਿੰਗ ਵਗੈਰਾ ਦਾ ਸਾਰਾ ਕੰਮ ਹੋ ਚੁੱਕਿਆ ਹੈ। ਇਹ ਆਪਣਾ ਵਾਸ਼ਰੂਮ ਆ ਗਿਆ। ਵਾਸ਼ਰੂਮ ਦੇ ਵਿੱਚ ਜੋ ਵੀ ਫਿਟਿੰਗ ਹੈ, ਉਹ ਸਾਰੀ ਕੰਪਲੀਟ ਹੋ ਚੁੱਕੀ ਹੈ, ਜੋ ਪਲਸਤਰ ਤੱਕ ਹੋਣੀ ਸੀਗੀ। ਇਹਦੇ 'ਚ ਆਪਣੇ ਸ਼ੀਟ ਟੈਂਕ ਲੱਗੇ ਹੈ, ਡਾਇਵਰਟਰ ਲੱਗੇ ਹੈ, ਇਹ ਸਾਰੀ ਆਪਣੀ ਫਿਟਿੰਗ ਹੋ ਚੁੱਕੀ ਹੈ। ਇਹਦੇ 'ਚ ਵੀ ਵੈਂਟੀਲੇਸ਼ਨ ਦਾ ਪ੍ਰੋਪਰ ਧਿਆਨ ਰੱਖਿਆ ਹੋਇਆ ਹੈ। ਵੈਂਟੀਲੇਸ਼ਨ ਇਹ 'ਚ ਵੀ ਪ੍ਰੋਪਰ ਹੈ। ਇਹ 'ਚ ਤਿੰਨ ਬਾਈ ਢਾਈ ਦਾ ਵੈਂਟੀਲੇਸ਼ਨ ਹੈ। ਉਦੋਂ ਅੱਗੇ ਆਪਣੇ ਕੋਲ ਆ ਗਿਆ ਫਸਟ ਫਲੋਰ ਦਾ ਸੈਕੰਡ ਬੈੱਡਰੂਮ। ਇਹ ਆਪਣਾ ਫਸਟ ਫਲੋਰ ਦਾ ਸੈਕੰਡ ਬੈੱਡਰੂਮ ਹੈ ਜੀ। ਇਹਦਾ ਸਾਈਜ਼ ਹੈਗਾ ਦਸ ਬਾਈ ਬਾਰਾਂ। ਇਹ ਆਪਣਾ ਕਿਚਨ ਦੇ ਉੱਪਰ ਬਣਿਆ ਹੋਇਆ। ਇਹਦਾ ਦਸ ਬਾਈ ਬਾਰਾਂ ਦਾ ਸਾਈਜ਼ ਹੈ। ਇਹਦੀ ਵੀ ਸੀਲਿੰਗ ਕੰਪਲੀਟ ਹੋ ਚੁੱਕੀ ਹੈ, ਵਾਇਰਿੰਗ ਵਗੈਰਾ ਹੋ ਚੁੱਕੀ ਹੈ। ਇਹ 'ਚ ਹੁਣ ਟਾਇਲ ਦਾ ਕੰਮ ਹੋਣਾ ਹੈ। ਉਸ ਤੋਂ ਬਾਅਦ ਇਹ ਆਪਣੇ ਕੋਲ ਉਹ ਲੌਬੀ ਦਾ ਸਿਟਿੰਗ ਏਰੀਆ ਆ ਗਿਆ। ਇੱਥੇ ਆਪਣੀ ਲੌਬੀ ਦੀ ਸਿਟਿੰਗ ਲੱਗਣੀ ਹੈ ਜੀ। ਇਹਦੇ ਨਾਲ ਹੀ ਆਪਣੇ ਕੋਲ ਫਸਟ ਫਲੋਰ ਦੇ ਉੱਪਰ ਓਪਨ ਏਰੀਆ ਆ ਗਿਆ। ਇਹ ਆਪਣੇ ਕੋਲ ਓਪਨ ਸਿਟਿੰਗ ਆ ਗਈ। ਇਹਦੇ ਉੱਪਰ ਸਲੈਬ ਪਈ ਹੋਈ ਹੈ। ਇਹ ਮੀਂਹ ਕਣੀ ਦੇ ਵਿੱਚ ਇੱਥੇ ਬੈਠਣ ਨੂੰ ਓਪਨ ਸਿਟਿੰਗ ਦਿੱਤੀ ਹੋਈ ਹੈ। ਬਾਕੀ ਇਹਦੇ 'ਚ ਆਪਣੇ ਕੋਲ ਲੌਬੀ ਦਾ ਓਪਨ ਏਰੀਆ ਵੀ ਆ ਗਿਆ। ਬਹੁਤ ਹੀ ਖੁੱਲ੍ਹਾ ਡੁੱਲਾ ਓਪਨ ਫਰੰਟ ਦੇ ਵਿੱਚ ਇਹਦੇ 'ਚ ਏਰੀਆ ਹੈਗਾ। ਫਰੰਟ ਇਹਦੇ ਫਰੰਟ ਦੇ ਉੱਤੇ ਆਪਣੀ ਸੜਕ ਹੈ, ਤਾਂ ਇੱਥੋਂ ਬਹੁਤ ਵਧੀਆ ਵਿਊ ਆਊਗਾ। ਇਹਦੇ ਫਰੰਟ ਦੇ ਉੱਤੇ ਆਪਾਂ ਐਨਹਾਂਸ ਕਰਨ ਵਾਸਤੇ ਆਪਾਂ ਇਹਦੇ ਤੇ ਜਾਲੀ ਦਾ ਡਿਜ਼ਾਈਨ ਦਿੱਤਾ ਹੋਇਆ। ਜਾਲੀ ਪਲੱਸ ਇਹਦੇ ਪਰਦੇ ਲੱਗੀ ਹੋਈ ਹੈ। ਪਰਦੇ ਦੇ ਉੱਤੇ ਸਾਰੇ ਮੋਲਡਿੰਗ ਹੈ। ਇਹ ਜਿਹੜੀ ਜਾਲੀ ਵੀ ਇਹ ਆਪਾਂ ਬਣਵਾ ਕੇ ਲਾਈ ਹੈ, ਬਣੀ ਬਣਾਈ ਜਾਲੀ ਨਹੀਂ ਲਿਆਤੀ। ਇਹਦੀ ਜਿਹੜੀ ਜਾਲੀ ਦੇ ਵਿੱਚ ਆਪਾਂ ਤਾਰਾਂ ਪਾਈਆਂ, ਉਹ ਫਾਈਬਰ ਦੀਆਂ ਤਾਰਾਂ ਪਾਈਆਂ ਹੋਈਆਂ। ਇਹਦੇ ਨਾਲ ਹੀ ਆਪਣੇ ਕੋਲ ਰੀਅਰ ਓਪਨ ਤੇ ਵੀ ਬਹੁਤ ਵਧੀਆ ਸਪੇਸ ਹੈ। ਇਹ ਆਪਣਾ ਰੀਅਰ ਓਪਨ ਹੈ ਜੀ। ਇੱਥੇ ਵੀ ਆਪਣੇ ਕੋਲ ਪੂਰੀ ਖੁੱਲ੍ਹੀ ਡੁੱਲੀ ਸਪੇਸ ਹੈ, ਕਿਉਂਕਿ ਪਿੱਛੇ ਵੀ ਇਹਨਾਂ ਦਾ ਆਪਣਾ ਹੀ ਖੇਤ ਹੈ, ਤਾਂ ਉਹਦੇ ਇੱਥੋਂ ਵੀ ਬਹੁਤ ਸੋਹਣਾ ਵਿਊ ਆਊਗਾ। ਇਹ ਆਪਣੇ ਕੋਲ ਜਮਾ ਟੌਪ ਫਲੋਰ ਤੇ ਜਾਣ ਨੂੰ ਸਟੇਅਰਸ ਹੈ। ਇਹਦੇ ਉੱਤੇ ਆਪਣੇ ਕੋਲ ਵਾਟਰ ਟੈਂਕ ਇਹਦੇ ਵਿੱਚ ਰੱਖਿਆ ਹੋਇਆ ਉੱਪਰ, ਉਹ ਆਪਾਂ ਚਾਰ ਦੀਵਾਰੀ ਕੀਤੀ ਹੋਈ ਹੈ, ਉਹਦੇ ਵਿੱਚ ਵਾਟਰ ਟੈਂਕ ਰੱਖਿਆ ਤਾਂ ਜੋ ਹੀਟ ਵਗੈਰਾ ਨਾ ਪਵੇ ਵਾਟਰ ਟੈਂਕ ਨੂੰ। ਤੁਸੀਂ ਵੀ ਦੇਖ ਸਕਦੇ ਹੋ, ਜਿਹੜੇ ਸਟੈਪਸ ਆ ਬਹੁਤ ਈਜ਼ੀਲੀ ਢੰਗ ਨਾਲ ਆਪਾਂ ਚੜ੍ਹ ਸਕਦੇ ਹਾਂ ਉਹਨੂੰ। ਆਪਾਂ ਸਟੈਪਸ ਦੇ ਸਾਈਜ਼ ਉਸ ਹਿਸਾਬ ਨਾਲ ਰੱਖਿਆ ਵੀ ਕਿਸੇ ਨੂੰ ਚੜ੍ਹਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜ਼ਿਆਦਾਤਰ ਕੀ ਹੁੰਦਾ, ਸਟੈਪਸ ਦੀ ਹਾਈਟ ਬਹੁਤ ਜ਼ਿਆਦਾ ਹੁੰਦੀ ਹੈ, ਰਾਈਜ਼ਰ ਉੱਚੇ ਹੁੰਦੇ ਆ, ਤਾਂ ਗੋਡਿਆਂ ਦੀ ਪ੍ਰੋਬਲਮ ਵਗੈਰਾ ਆਉਂਦੀ ਹੈ। ਆਪਾਂ ਉਹ ਸਾਰੀਆਂ ਚੀਜ਼ਾਂ ਦਾ ਇਹ 'ਚ ਧਿਆਨ ਰੱਖਦੇ ਹਾਂ। ਇਹ ਆਪਣੇ ਕੋਲ ਆ ਗਿਆ ਟੈਰਸ। ਇਹ ਵੀ ਆਪਣੇ ਕੋਲ ਖੁੱਲ੍ਹਾ ਡੁੱਲਾ ਟੈਰਸ ਆ ਪੂਰਾ। ਇੱਥੇ ਵੀ ਆਪਾਂ ਬੈਠ ਸਕਦੇ ਹਾਂ, ਫੈਮਿਲੀ ਨਾਲ ਬੈਠ ਕੇ ਇੰਜੋਏ ਕਰ ਸਕਦੇ ਹਾਂ। ਇਹਦੇ 'ਚ ਵੀ ਆਪਾਂ ਪਰਦੇ ਦੇ ਡਿਜ਼ਾਈਨ ਦਿੱਤੇ ਹੋਏ ਆ ਚਾਰੇ ਪਾਸੇ, ਤੇ ਫਰੰਟ ਦੇ ਉੱਤੇ ਆਪਾਂ ਸੇਮ ਜਾਲੀ ਲਾਈ ਹੋਈ ਹੈ। ਜਾਲੀ ਦੇ ਪਲੱਸ ਨਾਲ ਉਹਦੇ ਪਿੱਲਰਸ ਲੱਗੇ ਹੋਏ ਆ। ਇਹਦੇ 'ਚ ਆਪਣੇ ਕੋਲ ਆ ਗਿਆ ਵਾਟਰ ਟੈਂਕ, ਜੋ ਕਿ ਦੋ ਹਜ਼ਾਰ ਲੀਟਰ ਦਾ ਹੈ। ਇਹਦੇ 'ਚ ਆਪਾਂ ਜਿਹੜਾ ਵਾਟਰ ਟੈਂਕ ਰੱਖਿਆ ਉਹ ਵੀ ਆਪਾਂ ਸੁਪਰੀਮ ਦਾ ਰੱਖਿਆ, ਜੋ ਕਿ ਸੱਤ ਲੇਅਰਸ ਦਾ ਹੈ।
ਇਹ ਆਪਣੇ ਫਿਟਿੰਗਸ ਆ ਗਈ, ਜੋ ਕਿ ਹਰੇਕ ਬਾਥਰੂਮ ਨੂੰ, ਕਿਚਨ ਨੂੰ ਇਹ ਅਲੱਗ-ਅਲੱਗ ਫਿਟਿੰਗਸ ਜਾ ਰਹੀਆਂ। ਹਰੇਕ ਦਾ ਗੇਟ ਵਾਲਾ ਅਲੱਗ ਹੈਗਾ। ਜੇ ਬਾਈ ਚਾਂਸ ਕਿਤੇ ਕੋਈ ਲੀਕੇਜ ਹੁੰਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਆਪਾਂ ਇੱਕ ਗੇਟ ਵਾਲ ਬੰਦ ਕਰਕੇ ਉਹਦੀ ਰਿਪੇਅਰ ਕਰ ਸਕਦੇ ਹਾਂ। ਆਪਾਂ ਨੂੰ ਸਾਰੀ ਸਪਲਾਈ ਬੰਦ ਕਰਨ ਦੀ ਲੋੜ ਨਹੀਂ। ਇਹ ਵੀ ਸਾਰਾ ਆਪਣਾ ਫਰੰਟ ਓਪਨ ਆ ਗਿਆ ਟੈਰਸ ਦੇ ਉੱਪਰ। ਇੱਥੋਂ ਵੀ ਫਰੰਟ ਦੇ ਉੱਤੇ ਵਿਊ ਬਹੁਤ ਸੋਹਣਾ ਆਉਂਦਾ ਹੈ, ਕਿਉਂਕਿ ਫਰੰਟ ਸਾਈਡ ਦੇ ਉੱਤੇ ਸੜਕ ਹੈਗੀ, ਸਾਹਮਣੇ ਖੇਤ ਹੈਗੇ। ਇੱਥੋਂ ਵੀ ਬਹੁਤ ਸੋਹਣਾ ਵਿਊ ਆਉਂਦਾ ਹੈ। ਆਸੇ-ਪਾਸੇ ਇਹਨਾਂ ਦੀ ਆਪਣੀ ਖੁਦ ਦੀ ਜ਼ਮੀਨ ਹੈ। ਆਪਾਂ ਜਿਹੜੀ ਫਾਊਂਡੇਸ਼ਨ ਆ, ਉਹ ਤਿੰਨ ਇੱਟ ਤੋਂ ਸਟਾਰਟ ਕਰਦੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਬਾਉਂਡਰੀ ਵਾਲ ਦੀ ਫਾਊਂਡੇਸ਼ਨ ਆ, ਫਿਰ ਵੀ ਇਹਦੀ ਚੌੜਾਈ ਦੇਖੋ ਤੁਸੀਂ। ਆਪਾਂ ਇਹ ਵੀ ਤਿੰਨ ਇੱਟ ਤੋਂ ਸਟਾਰਟ ਕਰਾਂਗੇ। ਕੋਠੀ ਦੀ ਤਾਂ ਆਪਾਂ ਤਿੰਨ ਇੱਟ ਤੋਂ ਕਰਨੀ ਹੀ ਕਰਨੀ ਹੈ। ਜ਼ਿਆਦਾਤਰ ਲੋਕ ਕੀ ਕਰਦੇ ਆ, ਦੋ ਇੱਟ ਦਾ ਜਾਂ ਢਾਈ ਇੱਟ ਤੋਂ ਸਟਾਰਟ ਕਰਦੇ ਆ, ਬਟ ਆਪਾਂ ਜਿਹੜੀ ਫਾਊਂਡੇਸ਼ਨ ਆ, ਤਿੰਨ ਇੱਟ ਤੋਂ ਫਾਊਂਡੇਸ਼ਨ ਕਰਦੇ ਆ ਆਪਾਂ। ਕੋਠੀ ਦੇ ਸਾਈਡਾਂ ਤੇ ਵੀ ਆਪਾਂ ਪ੍ਰੋਪਰ ਸਪੇਸ ਛੱਡੀ ਹੈ, ਜਿਵੇਂ ਕਿ ਆਪਾਂ ਇੱਧਰ ਲੈਫਟ ਸਾਈਡ ਦੇ ਉੱਤੇ ਅੱਠ ਫੁੱਟ ਜਗ੍ਹਾ ਛੱਡੀ ਹੈ, ਬੈਕ ਦੇ ਉੱਤੇ ਦਸ ਫੁੱਟ ਜਗ੍ਹਾ ਛੱਡੀ ਹੈ, ਇਧਰ ਆਪਾਂ ਛੇ ਫੁੱਟ ਜਗ੍ਹਾ ਛੱਡੀ ਹੈ ਤੇ ਫਰੰਟ ਦੇ ਉੱਤੇ ਪੈਂਤੀ ਫੁੱਟ ਜਗ੍ਹਾ ਛੱਡੀ ਹੈ, ਤਾਂ ਜੋ ਉੱਥੇ ਲਾਅਨ ਵਗੈਰਾ ਪ੍ਰੋਪਰ ਬਣ ਸਕੇ, ਪਲਾਂਟੇਸ਼ਨ ਹੋ ਸਕੇ। ਜਿਹੜੀ ਕੋਠੀ ਹੈ, ਉਹ ਗ੍ਰੀਨਰੀ ਨਾਲ ਹੀ ਐਨਹਾਂਸ ਹੁੰਦੀ ਹੈ। ਗ੍ਰੀਨਰੀ ਤੋਂ ਬਿਨਾਂ ਕੋਠੀ ਉਨੀ ਸੋਹਣੀ ਨਹੀਂ ਲੱਗਦੀ। ਅਸੀਂ ਗ੍ਰੀਨਰੀ ਦਾ ਪ੍ਰੋਪਰ ਧਿਆਨ ਰੱਖਦੇ ਹਾਂ ਡਿਜ਼ਾਈਨਿੰਗ ਵੇਲੇ ਵੀ, ਤੇ ਜਦੋਂ ਬਿਜ਼ਨਸ ਕੰਮ ਕਰਦੇ ਹਾਂ ਉਦੋਂ ਵੀ ਅਸੀਂ ਇਸ ਚੀਜ਼ ਬਾਰੇ ਕਲਾਇੰਟ ਨੂੰ ਦੱਸਦੇ ਹਾਂ ਵੀ ਆਪਾਂ ਗ੍ਰੀਨਰੀ ਲਾਵਾਂਗੇ। ਇਹ ਕੋਠੀ ਦੇ ਵਿੱਚ ਆਪਾਂ ਜਿੰਨਾ ਵੀ ਬਿਜ਼ਨਸ ਕੰਮ ਕੀਤਾ, ਸਾਰਾ ਟੌਪ ਕੁਆਲਿਟੀ ਦਾ ਕੀਤਾ ਹੈ। ਇਹਦੇ 'ਚ ਆਪਾਂ ਜੋ ਚੁਗਾਠਾਂ ਲਾਈਆਂ, ਉਹ ਡਬਲਿਊ ਪੀ ਸੀ ਦੇ ਲਾਈਆਂ, ਜਿਨ੍ਹਾਂ ਦੀ ਕਿ ਲਾਈਫ ਟਾਈਮ ਦੀ ਗਾਰੰਟੀ ਹੈ, ਟਰਮਾਈਟ ਦੀ, ਵਾਟਰ ਦੀ, ਹੀਟ ਦੀ। ਇਹਨੂੰ ਪੰਜਾਹ ਈਅਰ ਤੱਕ ਕੁਝ ਵੀ ਨਹੀਂ ਹੁੰਦਾ, ਇਹਦੀ ਗਾਰੰਟੀ ਹੈ। ਜੋ ਆਪਾਂ ਪਾਈਪਾਂ ਪਾਈਆਂ, ਉਹ ਸਾਰੀਆਂ ਸੁਪਰੀਮ ਦੀਆਂ ਪਾਈਆਂ। ਜੋ ਬਾਥਰੂਮ ਦੇ ਵਿੱਚ ਫਿਟਿੰਗ ਹੈ, ਉਹ ਸਾਰੀ ਜੈਗੁਆਰ ਦੀ ਕੀਤੀ ਹੈ। ਜਿੰਨੀਆਂ ਵੀ ਵਾਇਰਸ ਪਾਈਆਂ, ਉਹ ਸਾਰੀਆਂ ਹੈਵਲਸ ਦੀਆਂ ਪਾਈਆਂ ਤੇ ਪ੍ਰੋਪਰ ਗੇਜ 'ਚ ਪਾਈਆਂ। ਆਪਾਂ ਉਹਦੀ ਗੇਜ ਚੈੱਕ ਕਰਕੇ ਫੇਰ ਹੀ ਤਾਰਾਂ ਪਾਈਆਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਅੰਡਰ ਗੇਜ ਬਹੁਤ ਕੁਛ ਆਉਂਦਾ ਜਾਂ ਮਾਰ ਕੇ ਲਾ ਕੇ ਆਉਂਦੇ ਆ। ਆਪਾਂ ਓਰੀਜਨਲ ਹੈਵਲਸ ਪਾਈ ਹੈ ਤੇ ਪ੍ਰੋਪਰ ਗੇਜ ਦੀ ਪਾਈ ਹੈ। ਜਿੰਨਾ ਵੀ ਇੱਥੇ ਕੰਮ ਹੋਇਆ, ਸਾਰਾ ਟੌਪ ਕੁਆਲਿਟੀ ਦੇ ਵਿੱਚ ਹੋਇਆ, ਕਿਉਂਕਿ ਕਲਾਇੰਟ ਦੀ ਰਿਕੁਆਇਰਮੈਂਟ ਸੀ ਵੀ ਸਾਨੂੰ ਕੰਮ ਵਧੀਆ ਚਾਹੀਦਾ, ਪੈਸੇ ਦਾ ਕੋਈ ਚੱਕਰ ਨਹੀਂ। ਜਿਹੜੇ ਕਲਾਇੰਟਸ ਹੈ, ਉਹ ਇੱਥੇ ਨਹੀਂ ਰਹਿੰਦੇ, ਉਹ ਇਟਲੀ ਦੇ ਵਿੱਚ ਰਹਿੰਦੇ ਆ, ਤੇ ਐਗਰੀਮੈਂਟ ਹੋਣ ਤੋਂ ਅਗਲੇ ਦਿਨ ਹੀ ਉਹ ਕਲਾਇੰਟ ਵਾਪਸ ਇਟਲੀ ਚਲੇ ਗਏ ਸੀ। ਤਾਂ ਹੁਣ ਉਹ ਕਲਾਇੰਟ ਆਏ ਆ, ਜਦੋਂ ਆ ਕੇ ਉਹਨਾਂ ਨੇ ਕੰਮ ਦੇਖਿਆ ਤਾਂ ਉਹ ਬਹੁਤ ਸੋਹਣਾ ਕੰਮ ਲੱਗਿਆ, ਬਹੁਤ ਖੁਸ਼ ਆ ਕਲਾਇੰਟ। ਤੁਹਾਨੂੰ ਸਾਡੇ ਡਿਜ਼ਾਈਨ ਵਧੀਆ ਲੱਗਦੇ ਆ ਜਾਂ ਤੁਸੀਂ ਟੌਪ ਕੁਆਲਿਟੀ ਵਿਦ MATERIAL ਕੰਮ ਕਰਾਉਣਾ ਚਾਹੁੰਦੇ ਹੋ, ਤਾਂ ਸਾਨੂੰ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇ ਸਾਡਾ ਕੰਮ ਵਧੀਆ ਲੱਗਦਾ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਹੋਰ ਕਿਸ ਚੀਜ਼ ਬਾਰੇ ਜਾਣਕਾਰੀ ਚਾਹੁੰਦੇ ਹੋ। ਧੰਨਵਾਦ ਜੀ।